ਇਹੋ ਸਰੀਰ ਹੈ ਮੂਲ ਹੈ ਮਾਇਆ, ਸਰੀਰ ਵੀ ਮਾਇਆ ਹੈ। ਸੋ ਇਹ ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਸੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਰਸਤਾ ਦੱਸ ਰਹੇ ਹਨ, ਮੋਟੀਵੇਟ ਕਰ ਰਹੇ ਹਨ। ਸੋ ਕੁਛ ਕਾਰਜ ਆਪ ਕਰਨੇ ਪੈਂਦੇ ਹਨ, ਇਸ਼ਨਾਨ ਆਪ ਕਰਨਾ ਪਏਗਾ। ਜਿਵੇਂ ਆਪਣਾ ਇਹ ਗੂਗਲ ਚਾਰਜ ਹੁੰਦਾ ਹੈ, ਅੰਦਰ ਵੀ ਪਾਣੀ ਹੈ ਸੱਤਰ ਪਰਸੈਂਟ, ਪਾਣੀ ਨਾਲ ਪਾਣੀ ਚਾਰਜ ਹੋਏਗਾ। ਇਸ਼ਨਾਨ ਕਰਾਂਗੇ, ਅੰਦਰੋਂ ਮਸਤੀ ਆਏਗੀ, ਆਨੰਦ ਆਏਗਾ, ਖੇੜਾ ਆਏਗਾ, ਤੰਦਰੁਸਤੀ ਆਏਗੀ। ਮਿੱਟੀ ਨਾਲ ਮਿੱਟੀ ਮਿਲਦੀ ਹੈ। ਹਾਂ, ਉੜਤੇ ਕੋ ਉੜਤਾ ਮਿਲਾ, ਮੂਏ ਕੋ ਮੂਆ ਮਿਲਾ। ਇਹ ਜੁੜਨਾ ਪਏਗਾ। ਜੋਗੀ ਹੈ ਜੋ ਜੁੜਿਆ ਹੈ, ਅਸੀਂ ਭੋਗੀ ਹਾਂ। ਸੋ ਵੱਧ ਤੋਂ ਵੱਧ ਪੰਜ ਹਜ਼ਾਰ ਸਾਲ ਹਨ ਜਦੋਂ ਸ੍ਰੀ ਰਾਮ ਜੀ ਇਤਿਹਾਸ ਧਰਮ ਕਦੋਂ ਕੁ ਦਾ ਹੈ? ਪੰਜ ਹਜ਼ਾਰ ਸਾਲ ਤੋਂ ਪਹਿਲੋਂ ਹੈ। ਸ੍ਰੀ ਕ੍ਰਿਸ਼ਨ ਜੀ ਪੈਂਤੀ ਕੁ ਸਾਲ ਹੋ ਗਏ। ਸੋ ਇਹ ਬੁੱਧ ਧਰਮ ਦੋ ਸਾ ਦੋ ਹਜ਼ਾਰ ਸਾਲ ਹੋ ਗਏ ਪਹਿਲੋਂ। ਇਹ ਸ੍ਰੀ ਮੁਹੰਮਦ ਸਾਹਿਬ ਜੀ ਚੌਦਾਂ ਸੌ ਪੱਚੀ ਸਾਲ ਪਹਿਲਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਵੀ ਹੈ ਜੋ ਅੱਜ ਪ੍ਰਕਾਸ਼ ਦਿਹਾੜਾ ਵੀ ਮਨਾ ਰਹੇ ਹਨ, ਪੰਜ ਸੌ ਪਚਵੰਜਾ ਸਾਲ ਪਹਿਲਾਂ। ਸੋ ਜੋ ਨਵਾਂ ਹੈ, ਸੋ ਇੱਕ ਆਂਦੇ ਪੁਰਾਣਾ ਪੁਰਾਤਨ, ਇਹ ਤੋਂ ਪਹਿਲਾਂ ਵੀ ਧਰਮ ਚੱਲ ਰਿਹਾ ਸੀ, ਸਭ ਕੁਝ ਚੱਲ ਰਿਹਾ ਹੈ ਤੇ ਅਰਬਾਂ ਖਰਬਾਂ ਸਾਲਾਂ ਤੋਂ ਸੰਸਾਰ ਚੱਲ ਰਿਹਾ ਹੈ। ਫਿਰ ਸਾਨੂੰ ਇਹ ਵੇਦ ਵੈਦ ਮਿਲੇ, ਧਾਰਮਿਕ ਗ੍ਰੰਥ ਮਿਲੇ, ਕਈ ਬਾਅਦ 'ਚ ਲਿਖੇ ਗਏ। ਕਹਿੰਦੇ ਅਸੀਂ ਤਾਂ ਭੁੱਲ ਰਹੇ ਹਾਂ, ਸਾਡੇ ਜੋ ਇਹ ਅਵਤਾਰੀ ਪੁਰਸ਼ਾਂ ਨੇ ਪੂਰਨੇ ਪਾਏ ਹਨ, ਭੁੱਲ ਰਹੇ ਹਾਂ। ਅਗਲੇ ਸਾਲਾਂ ਦੀ ਗੱਲ ਹੈ, ਪੰਜ ਹਜ਼ਾਰ ਸਾਲ। ਸੋ ਇਹ ਪ੍ਰਹਲਾਦ ਜੀ, ਇਹ ਤਾਂ ਪਹਿਲੋਂ ਹੋਏ, ਸ੍ਰੀ ਰਾਮ ਚੰਦਰ ਜੀ ਤੋਂ ਪਹਿਲੋਂ ਹੋਏ ਤਾਂ ਭਗਤ ਹੈ। ਪਹਿਲਾ ਗੁਰੂ ਕੌਣ ਹੈ? ਪਹਿਲਾ ਭਗਤ ਕੌਣ ਹੈ? ਪਿੱਛੇ ਜਾਈਏ, ਏਕ ਪਿਤਾ ਏਕ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਅਰਬਾਂ ਖਰਬਾਂ ਪਿੱਛੇ ਪੀੜ੍ਹੀਆਂ ਜਾਈਏ, ਧੰਧੂਕਾਰਾ ਸੀ। ਉਹ ਇੱਕੋ ਹੀ ਬਚਦਾ ਹੈ, ਉਹ ਆਪਣੇ ਆਪ 'ਚ ਸੰਪੂਰਨ ਹੈ। ਸੋ ਆਪਣੇ ਆਪ ਹੀ ਹੋ ਰਿਹਾ ਹੈ। ਜੇ ਅੰਡਜ ਜੇਰਜ ਉਤਭਜ ਸੇਤਜ, ਜੇ ਉੱਪਰ ਸਿਰ 'ਚ ਮੈਲ ਹੈ, ਆਪੇ ਹੀ ਜੂੰ ਪੈਦਾ ਹੋ ਜਾਣੀ ਹੈ। ਕੁਛ ਮੈਲ ਤੋਂ ਪੈਦਾ ਹੁੰਦੇ ਹਨ, ਕੁਛ ਨਰ ਮਾਦੇ ਤੋਂ, ਕੋਈ ਆਪਣੇ ਆਪ ਵੀ ਹੋ ਸਕਦਾ। ਪੰਜਵੀਂ ਖਾਣੀ ਵੀ ਹੋਏ, ਮੈਂ ਤੇਰਾ ਭਾਈ ਆ, ਜਦੋਂ ਮਤਲਬ ਹੁੰਦਾ ਹੈ ਨਾ, ਭਾਈ ਬਣਾ ਲੈਂਦਾ, ਅੱਗੇ ਪਿੱਛੇ ਪੁੱਛਦਾ ਵੀ ਨਹੀਂ ਰੋਟੀ ਖਾਧੀ ਹੈ ਨਹੀਂ ਖਾਧੀ। ਸੋ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਸੋ ਕਈ ਵਾਰ ਨਾ ਧੁੰਦ 'ਚ ਵੀ ਸੂਰਜ ਨਿਕਲੇ ਨਹੀਂ ਦਿਸਦਾ। ਧੰਧੂਕਾਰਾ ਸੀ ਅੱਜ ਵਰਗਾ, ਪਖੰਡ, ਫਾਰਮੈਲਟੀ, ਕਲਰ ਸਕੀਮਾਂ। ਸੋ ਭਰਮ ਚ ਲੋਕ ਅੱਜ ਵਾਂਗੂ ਮੱਕੀ ਦੇ ਦਾਣੇ ਵਿੱਚ ਭੁੱਜ ਰਹੇ ਸੀ। ਉਦੋਂ ਪ੍ਰਗਟੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਧੁੰਦ 'ਚ ਸੂਰਜ ਵੀ ਨਹੀਂ ਦਿਖਦਾ। ਸੋ ਜਗਿਆ ਹੋਇਆ ਦੀਵਾ ਜਗਾ ਸਕਦਾ ਹੈ, ਮਿਲਿਆ ਹੋਇਆ ਮਿਲਾ ਸਕਦਾ ਹੈ। ਕਾਇਆ ਕੰਚਨ ਸ਼ਬਦ ਵਿਚਾਰਾ, ਤਿੱਥੈ ਹਰ ਵਸੈ ਜਿਸ ਦਾ ਅੰਤ ਨ ਪਾਰਾਵਾਰਾ। ਸੋ ਅੰਤ ਨ ਪਾਰਾਵਾਰਾ, ਕੀ ਇਹ ਚਮੜੇ ਦੀ ਜੀਭਾ ਬੋਲ ਸਕਦੀ ਹੈ? ਲੱਖਾਂ ਜੀਭਾਂ ਵੀ ਨਹੀਂ ਬੋਲ ਸਕਦੀ। ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਸੋ ਬਾਹਰੋਂ ਘਰ ਨੂੰ ਆਉਣਾ ਹੈ। ਮਨ ਤੂੰ ਜੋਤ ਸਰੂਪ ਹੈ। ਇਹ ਸੂਖਮ ਨੇ ਸੂਖਮ ਨਾਲ ਮਿਲਣਾ ਹੈ ਸੀ। ਜੋ ਅੰਦਰ ਰਹਿ ਗਿਆ, ਉਹਦਾ ਇਹ ਸਰੀਰ ਬਣਿਆ ਹੈ। ਜੋ ਅਸੀਂ ਭੋਜਨ ਛਕਿਆ, ਜੋ ਸੁਣਿਆ ਅਸੀਂ, ਅੱਖਾਂ ਨਾਲ ਵੇਖਿਆ, ਜੋ ਪ੍ਰੈਕਟੀਕਲ ਜੀਵਨ ਜੀਆ, ਉਹ ਸਭ ਕੁਝ ਅੰਦਰ ਹੈ। ਜੋ ਅੰਦਰ ਰਹੇਗਾ, ਉਹ ਮਨ ਬਣੇਗਾ। ਇਹ ਮਨ ਸਰੀਰ ਦਾ ਡਰਾਈਵਰ ਹੈ। ਜਿਹਦਾ ਦੋਸਤ ਬਣ ਗਿਆ, ਉਹਨੂੰ ਦੋਸਤ ਲੱਭਣ ਦੀ ਨਹੀਂ ਲੋੜ। ਠੀਕ ਹੈ, ਆਸਰਾ ਚਾਹੀਦਾ ਇੱਕ ਦੂਜੇ ਦਾ। ਕੋਈ ਇਕੱਲਾ ਮਹਾਨ ਨਹੀਂ, ਇੱਕ ਦੂਜੇ ਨਾਲ ਜੁੜਿਆ ਹੋਇਆ ਹੈ। ਜੜ੍ਹਾਂ ਡੂੰਘੀਆਂ ਹੋਣਗੀਆਂ, ਫਿਰ ਇਹ ਫਲ ਫੁੱਲ ਵੀ ਲੱਗਣਗੇ, ਪੇਡਾ ਉੱਚਾ ਵੀ ਜਾਏਗਾ। ਸੋ ਫਲ ਕਹਿੰਦਾ, ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਹ ਡਿੱਗਦਾ ਹੈ। ਸਾਡੀ ਜਿੰਨੀ ਉਮਰ ਵੱਧਦੀ ਹੈ, ਸਾਡਾ ਲਾਲਚ ਵੱਧਦਾ ਹੈ। ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਨੂੰ ਦੋ ਸੌ ਉਨਤਾਲੀ ਸਾਲ ਜੀ ਕੇ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸਿੱਖ ਕੌਣ ਹੈ? ਜੋ ਸਿੱਖ ਸਿੱਖ ਰਿਹਾ ਹੈ, ਵਿਦਿਆਰਥੀ ਹੈ, ਉਹ ਕੀ ਹੰਕਾਰ ਕਰੇਗਾ? ਸੋ ਇਹ ਧਾਰਮਿਕ ਗ੍ਰੰਥ ਸਾਨੂੰ ਉਪਦੇਸ਼ ਦੇ ਰਹੇ ਹਨ, ਪਰ ਮੱਥੇ ਟੇਕੀ ਜਾਏ, ਧੂਫਾ ਲਾਈ ਜਾਏ, ਨਹੀਂ, ਪੂਜਾ ਦਾ ਨਹੀਂ। ਪੂਜਾ ਕੀ ਹੈ? ਸੋ ਸਮਝਣਾ ਪਏਗਾ, ਫਿਰ ਫਿਰ ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਫਿਰ ਹਾਰ ਜਿੱਤ ਬਣੀ ਹੈ, ਤੂੰ ਪਰੇਸ਼ਾਨ ਨਾ ਹੋ, ਸੱਚ ਦੀ ਸਵਾਰੀ ਕਰਨੀ ਪਏਗੀ। ਸੋ ਸੱਚ ਅਮਰ ਹੈ, ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟੇ ਹੋਏ ਹਨ, ਵੇਖਣ ਵਾਲੀ ਅੱਖਾਂ ਚਾਹੀਦੀਆਂ ਹਨ। ਅੱਜ ਸੰਸਾਰੇ ਸੰਸਾਰ 'ਚ ਜੈ ਜੈਕਾਰ ਹੋ ਰਹੀ ਹੈ। ਠੀਕ ਹੈ, ਮੌਕੇ ਤੇ ਅਵਤਾਰਾਂ ਨੂੰ ਸਮਝਿਆ ਨਹੀਂ ਸੰਸਾਰ ਨੇ, ਐਦਾਂ ਹੀ ਹੁੰਦਾ ਹੈ। ਸੋ ਜਦੋਂ ਇਹ ਜੀਵਨ ਜਾਏਗਾ ਨਾ, ਮੌਤ ਆ ਗਈ ਨਾ, ਫਿਰ ਪਤਾ ਲੱਗਣਾ ਹੈ, ਫਿਰ ਪਛਤਾਇਆ ਕੁਛ ਨਹੀਂ ਬਣਨਾ। ਜਦੋਂ ਚਿੜੀਆ ਚੁਗ ਜਾਵੇਗੀ ਖੇਤ, ਇੱਕ ਮਿੰਟ ਸਕਿੰਟ ਕਰਕੇ ਜ਼ਿੰਦਗੀ ਚੋਂ ਘਟ ਰਿਹਾ ਹੈ। ਸੋ ਤੂੰ ਜੋ ਆਜ਼ਾਦ ਹੈ, ਜੋ ਕਰਨਾ ਹੈ ਕਰ ਲੈ। ਇਹ ਸਰੀਰ 'ਚ ਜਿਹੜਾ ਕਰਮ ਬੀਜਣਾ ਬੀਜ ਲੈ। ਪੂਰਬਲੇ ਕਰਮ ਕੀ ਹਨ? ਸੋ ਸਵੇਰ ਦਾ ਭੁੱਲਿਆ ਭੁੱਲੇ ਹਾਂ, ਗਵਾਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸੋ ਵਿਰਲੇ ਹਨ ਜੋ ਗੁਰਮਤਿ ਧਾਰਦੇ ਹਨ। ਸੋ ਅਸੀਂ ਕਹਾਂਗੇ ਸਿੱਖ ਧਰਮ ਸਭ ਤੋਂ ਨਵਾਂ ਹੈ।
ਸੋ ਠੀਕ ਹੈ, ਜੋ ਵੇਖ ਲਿਆ ਅੱਖਾਂ ਨਾਲ ਉਹ ਪੁਰਾਣਾ ਹੋ ਜਾਣਾ, ਜੋ ਨਹੀਂ ਵੇਖਿਆ ਉਹ ਨਵਾਂ ਹੈ। ਸੱਚ ਪਰਮੇਸ਼ਰ ਨਿਤ ਨਵਾਂ, ਉਹ ਨਵਾਂ ਹੈ। ਅੰਗੂਠੇ ਵਰਗਾ ਅੰਗੂਠਾ ਨਹੀਂ ਭੇਜ ਰਿਹਾ, ਦਾਣੇ ਵਰਗਾ ਦਾਣਾ ਨਹੀਂ ਭੇਜ ਰਿਹਾ। ਇਹ ਹਸਤੀ ਹੋਂਦ ਗੁਰਮੁਖ ਬਣਨਾ ਪਏਗਾ, ਪੜਤਾਲ ਕਰਨੀ ਪਏਗੀ, ਖੋਜ ਕਰਨੀ ਪਏਗੀ। ਫਿਰ ਇਹ ਬਹੁਤ ਤਾਕਤ ਹੈ ਮਨੁੱਖ ਦੇ ਅੰਦਰ। ਛਿਆਲੀ ਹਜ਼ਾਰ ਸੈੱਲ ਕੰਮ ਕਰ ਰਹੇ ਹਨ, ਬੇਅੰਤ ਹਨ, ਬਿਲੀਅਨ ਟ੍ਰਿਲੀਅਨ। ਸੋ ਇਹਨਾਂ 'ਚ ਅਗਨੀ ਕੰਮ ਕਰ ਰਹੀ ਹੈ। ਸੋ ਅਗਨੀ ਤੇ ਚਾਹੀਦੀ ਹੈ ਤਾਂ ਹੀ ਮੋਟਰਸਾਈਕਲ ਭੱਜੇਗਾ, ਹਵਾਈ ਜਹਾਜ਼ ਭੱਜੇਗਾ। ਸਰੀਰ ਨੂੰ ਵੀ ਅਗਨੀ ਚਲਾ ਰਹੀ ਹੈ। ਧਰਤੀ ਵੀ ਚਾਹੀਦੀ ਹੈ। ਧਰਤੀ 'ਚ ਸਾਰੇ ਰਸ ਹਨ, ਹਵਾ 'ਚ ਵੀ। ਹਵਾ ਤੋਂ ਬਿਨਾਂ ਕੁਛ ਵੀ ਨਹੀਂ ਗੱਲ ਬਣਨੀ। ਜੇ ਚੰਦਨ ਦਾ ਬਾਗ ਹੈ, ਹਵਾ ਹੀ ਨਹੀਂ, ਨਹੀਂ ਖੁਸ਼ਬੂ ਆਉਣੀ। ਫੁੱਲ ਦੀ ਵੀ ਨਹੀਂ ਖੁਸ਼ਬੂ ਆਉਣੀ। ਕੀ ਪ੍ਰਾਪਤ ਕਰਨਾ, ਸਭ ਕੁਛ ਇਸ ਸਰੀਰ 'ਚੋਂ ਮਿਲੇਗਾ। ਇਹ ਸ਼ਬਦ ਦੀ ਵਿਚਾਰ ਕਰਨੀ ਪਏਗੀ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਪੜ੍ਹਨਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਕਿਰਤ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੱਤ ਸਾਰ ਹੈ ਜੀ। ਦਾਸ ਮੂਰਖ ਜੈ ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ, ਬਖਸ਼ ਲੈਣਾ ਜੀ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰਪੁਰਬ ਦੀਆਂ ਜੋ ਦੇਸ਼ ਵਿਦੇਸ਼ ਸਾਰੇ ਜਗ੍ਹਾ ਖੁਸ਼ੀਆਂ ਮਨਾ ਰਹੇ ਹਨ, ਬੱਚੇ ਨਵੇਂ ਕੱਪੜੇ ਪਾ ਰਹੇ ਹਨ, ਮਠਿਆਈ ਖਾ ਰਹੇ ਹਨ, ਆਤਿਸ਼ਬਾਜ਼ੀ ਚਲਾ ਰਹੇ ਹਨ, ਸਾਰਿਆਂ ਦੇ ਘਰਾਂ ਖੁਸ਼ੀਆਂ, ਇਸੇ ਤਰ੍ਹਾਂ ਆਨੰਦ ਖੇੜਾ ਰਹੇ ਜੀ। ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ। ਕਾਇਆ ਕੰਚਨ ਸ਼ਬਦ ਵਿਚਾਰਾ।
ਸਾਧ ਸੰਗਤ ਜੀ, ਦੇਸਾਂ ਪ੍ਰਦੇਸਾਂ ਵਿੱਚ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਸ੍ਰੀ ਗੁਰੂ ਨਾਨਕ ਦੇਵ ਜੀ ਜਨਮ ਦਿਨ ਦੀ। ਸਾਰੀ ਸੰਗਤਾਂ ਨੂੰ ਵਧਾਈ।
ਪ੍ਰਕਾਸ਼ ਦਿਹਾੜਾ।
ਇਸ ਪ੍ਰਕਾਸ਼ ਦਿਹਾੜੇ ਤੇ ਬਹੁਤ ਮਠਿਆਈਆਂ ਵੰਡੀਆਂ ਗਈਆਂ, ਬਹੁਤ ਚਾਹ ਦੇ ਲੰਗਰ ਲਾਏ ਗਏ, ਹੋਰ ਵੀ ਪ੍ਰਸ਼ਾਦੇ ਦੇ ਵੀ ਲੰਗਰ ਲਾਏ ਗਏ। ਪਰ ਸਾਰੀ ਦੇਸਾਂ ਪ੍ਰਦੇਸਾਂ ਦੇ ਵਿੱਚ ਸਾਰੀ ਸੰਗਤ ਨੇ ਬੜੀ ਧੂਮ ਧਾਮ ਦੇ ਨਾਲ ਇਹ ਜਨਮ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਨਾਇਆ। ਇਸੇ ਕਾਰਨ, ਇਸੇ ਖੁਸ਼ੀ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਦਾਸ ਫੇਰ ਲੱਖ ਲੱਖ ਵਾਰੀ ਵਧਾਈ ਦੇ ਰਿਹਾ ਹੈ ਇਸ ਪ੍ਰਕਾਸ਼ ਦਿਹਾੜੇ ਦੀ ਜੀ। ਸੋ ਧੰਨ ਗੁਰੂ ਨਾਨਕ ਦੀਆਂ ਜਿਹੜੀਆਂ ਅਸੂਲ ਨੇ, ਅਸੂਲਾਂ ਦੇ ਮੁਤੱਲਕ ਉਹਨਾਂ ਨੇ ਬਹੁਤ ਸਾਰੇ ਪਾਪੀਆਂ ਨੂੰ, ਬਹੁਤ ਸਾਰੇ ਠੱਗਾਂ ਨੂੰ, ਬਹੁਤ ਸਾਰੇ ਹੋਰ ਵੀ ਸੰਗਤਾਂ ਨੂੰ ਤਾਰਿਆ, ਮੁਸਲਮਾਨ ਵੀਰਾਂ ਨੂੰ ਵੀ ਤਾਰਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤਾਂ ਨੂੰ ਵੀ ਭੁੱਲਿਆਂ ਨੂੰ ਰਸਤੇ ਪਾਇਆ, ਕਾਜ਼ੀ ਸਾਹਿਬ ਨੂੰ ਵੀ ਪਰ ਇੱਕ ਸਬਕ ਸਿਖਾਇਆ ਸੀ, ਉਹ ਨਹੀਂ ਮੰਨਿਆ, ਪਰ ਉਹਨੇ ਫੇਰ ਵੀ ਬੱਚਿਆਂ ਦੇ ਉੱਤੇ ਜ਼ੁਲਮ ਕਮਾਇਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭੁੱਲ ਕੇ। ਪਰ ਉਹ ਦੱਸਣ ਵਾਲਾ ਦੱਸੀ ਜਾਂਦਾ, ਕੋਈ ਯਾਦ ਕਰੋ, ਕੋਈ ਨਾ ਕਰੋ। ਸਾਧ ਸੰਗਤ ਜੀ, ਇੰਨਾ ਕੁ ਸਮਾਂ ਕੱਲ੍ਹ ਨੂੰ ਪ੍ਰਾਪਤ ਹੋਊਗਾ, ਫਿਰ ਅੱਗੇ ਪੂਰਨ ਭਗਤ ਬਾਰੇ ਦੱਸਿਆ ਜਾਊਗਾ।
Waheguru ji ਕਾ ਖਾਲਸਾ, waheguru ji ਕੀ ਫਤਿਹ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਮਿਹਨਤ ਕਰਨੀ ਪਏਗੀ ਜੀ, ਗੱਲਾਂ ਨਾਲ ਕੁਛ ਨਹੀਂ ਬਣਨਾ ਜੀ।